ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਚੈਨਲ ਦੇ ਉੱਪਰ। ਇੱਕ ਵਾਰੀ ਫੇਰ ਤੁਸੀਂ ਆਏ ਹੋ ਆਸ ਲੈ ਕੇ ਕਿ ਵੀਡੀਓ ਖਤਮ ਹੋਣ ਤੱਕ ਤੁਹਾਨੂੰ ਕੋਈ ਚੰਗੀ ਜਾਣਕਾਰੀ ਮਿਲੂਗੀ, ਤੇ ਮੈਂ ਆਇਆ ਇੱਕ ਕੋਸ਼ਿਸ਼ ਦੇ ਨਾਲ ਕਿ ਵੀਡੀਓ ਖਤਮ ਹੋਣ ਤੱਕ, ਵੀਡੀਓ ਖਤਮ ਹੋਣ ਤੋਂ ਬਾਅਦ ਤੁਸੀਂ ਇਹ ਸੋਚੋ ਕਿ ਹਾਂ, ਸਾਨੂੰ ਇਸ ਵੀਡੀਓ ਤੋਂ ਕੋਈ ਨਾ ਕੋਈ ਇਨਫੋਰਮੇਸ਼ਨ ਚੰਗੀ ਮਿਲੀ ਆ, ਸਾਡੀ ਨੌਲੇਜ ਦੇ ਵਿੱਚ ਵਾਧਾ ਹੋਇਆ। ਠੀਕ ਹੋ ਗਿਆ। ਤੇ ਹੁਣ ਜਿਵੇਂ ਕਿ ਥੰਬਨੇਲ ਤੋਂ ਤੁਹਾਨੂੰ ਥੋੜਾ ਆਈਡੀਆ ਹੋਇਆ ਹੋਊਗਾ, ਅੱਜ ਦੀ ਆਪਣੀ ਗੱਲ ਹੈਗੀ ਆ A I stocks ਦੇ ਨਾਲ। A I stocks ਦੇ ਨਾਲ ਰਿਲੇਟਡ ਇੰਡੀਅਨ ਸਟਾਕ ਮਾਰਕੀਟ ਦੀਆਂ ਤਿੰਨ ਬਹੁਤ ਵੱਡੀਆਂ ਕੰਪਨੀਆਂ A I ਨਾਲ ਰਿਲੇਟਡ, ਠੀਕ ਹੈ, ਅੱਜ ਉਹਨਾਂ ਦੀ ਗੱਲ ਕਰਾਂਗੇ। ਅੱਜ ਵਾਲਾ ਆਪਣਾ ਵੀਡੀਓ ਬਹੁਤ ਹੀ ਇੰਪੋਰਟੈਂਟ ਆ। ਇੰਪੋਰਟੈਂਟ ਇਸ ਕਰਕੇ ਵੀ ਆਪਾਂ ਜਿਸ ਮਤਲਬ ਅੱਜ ਦੇ ਦੌਰ ਦੇ ਵਿੱਚ ਰਹਿ ਰਹੇ, ਇਹ ਸਾਰਾ ਹੀ ਟੈਕਨੋਲੋਜੀ ਡਰਿਵਨ ਦੌਰ ਹੈਗਾ ਸਾਰਾ, ਚੀਜ਼ਾਂ ਬਹੁਤ ਹੀ ਛੇਤੀ ਬਦਲਦੀਆਂ ਜਾ ਰਹੀਆਂ ਨੇ। ਤਾਂ ਹੁਣ ਚੀਜ਼ਾਂ ਫਾਸਟ ਹੁੰਦੀਆਂ ਜਾ ਰਹੀਆਂ, ਫਾਸਟ ਹੁੰਦੀਆਂ ਜਾ ਰਹੀਆਂ, ਤੇ ਅਗਲਾ ਜਿੰਨਾ ਵੀ ਜੋ ਵੀ ਕੁਝ ਹੋਊਗਾ ਦੁਨੀਆ ਦੇ ਵਿੱਚ, ਜਿਹੜੀ ਵੀ ਚੀਜ਼ ਹੋਊਗੀ, ਉਹ ਸਾਰੀ ਟੈਕਨੋਲੋਜੀ ਦੇ ਉੱਪਰ ਹੀ ਬੇਸਡ ਹੋਊਗੀ। ਤਾਂ ਟੈਕਨੋਲੋਜੀ ਇੱਕ ਇਹੋ ਜਿਹਾ ਸੈਕਟਰ ਜਿਹਨੂੰ ਆਪਾਂ ਬਿਲਕੁਲ ਇਗਨੋਰ ਨਹੀਂ ਕਰ ਸਕਦੇ, ਤੇ ਟੈਕਨੋਲੋਜੀ ਦੇ ਨਾਲ ਜੁੜੀਆਂ ਹੋਈਆਂ ਕੰਪਨੀਆਂ ਜਿਨ੍ਹਾਂ ਨੂੰ ਆਪਾਂ ਬਿਲਕੁਲ ਇਗਨੋਰ ਨਹੀਂ ਕਰ ਸਕਦੇ, ਇਹਨਾਂ ਦੇ ਹੱਥ ਦੇ ਵਿੱਚ ਹੀ ਫਿਊਚਰ ਦੀ ਵਾਗਡੋਰ ਆ ਇਨਸਾਨ ਦੀ, ਦੁਨੀਆ ਦੀ, ਆਪਣੇ ਸਮਾਜ ਦੀ। ਤੇ ਟੈਕਨੋਲੋਜੀ ਦੇ ਵਿੱਚ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਕਿ ਹੁਣ ਸਭ ਤੋਂ ਜ਼ਿਆਦਾ ਸਾਹਮਣੇ ਆ ਰਹੀ ਆ, ਹੁਣ ਤਾਂ ਆਪਾਂ ਨੂੰ ਵੀ ਕਲੀਅਰਲੀ ਆਪਣੇ ਸਾਹਮਣੇ ਦਿਖਣ ਲੱਗ ਗਈ, ਅੱਡ ਅੱਡ ਇਮੇਜਸ, ਅੱਡ ਅੱਡ ਵੀਡੀਓਜ਼, ਅੱਡ ਅੱਡ ਮਿਊਜ਼ਿਕ, ਐਸ ਇਸ ਤਰ੍ਹਾਂ। ਤੇ ਅੱਜ ਆਪਾਂ ਗੱਲ ਕਰਾਂਗੇ ਇੰਡੀਅਨ ਸਟਾਕ ਮਾਰਕੀਟ ਦੇ ਤਿੰਨ ਬਹੁਤ ਵੱਡੇ ਨਾਮ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੇ ਨਾਲ ਜੁੜੇ ਹੋਏ। ਹਾਂਜੀ, ਹੁਣ ਵੀਡੀਓ ਦੇ ਕੰਪਲੀਟ ਹੋਣ ਤੋਂ ਬਾਅਦ ਜਾਂ ਇਹਨੂੰ ਦੇਖਣ ਤੋਂ ਬਾਅਦ ਹੋ ਸਕਦਾ ਕੁਝ ਮੇਰੇ ਦੋਸਤ ਥੱਲੇ ਕਮੈਂਟ ਦੇ ਵਿੱਚ ਇਹ ਕਹਿਣ ਕਿ ਕਿ ਮੈਂ ਟਾਟਾ ਐਲੈਕਸੀ ਜਾਂ ਪਰਸਿਸਟੈਂਟ ਸਿਸਟਮ ਜਾਂ ਜ਼ੈਂਸਾਰ ਜਾਂ ਸਾਈਐਂਟ ਦੀ ਗੱਲ ਨਹੀਂ ਕੀਤੀ ਇਸ ਵੀਡੀਓ ਦੇ ਵਿੱਚ, ਕਿ ਮੈਂ ਇਹਨਾਂ ਚਾਰ ਕੰਪਨੀਆਂ ਨੂੰ ਛੱਡ ਕੇ ਜਾਂ ਬੋਸ਼ ਨੂੰ ਵੀ ਛੱਡ ਕੇ ਮੈਂ ਜਿਹੜੀਆਂ ਅੱਜ ਵਾਲੀਆਂ ਤਿੰਨ ਕੰਪਨੀਆਂ ਉਹਨਾਂ ਦੀ ਗੱਲ ਕਿਉਂ ਕਰ ਰਿਹਾ। ਤਾਂ ਮੈਂ ਪਹਿਲਾਂ ਹੀ ਉਹ ਕਲੈਰੀਫਾਈ ਕਰ ਦੇਣਾ ਚਾਹੁੰਦਾ ਕਿ ਉਹਦਾ ਮੇਰਾ ਰੀਜ਼ਨ ਇਹ ਕੀ ਆ ਕਿ ਆਲਰੇਡੀ ਉਹ ਜਿਹੜੇ ਤਿੰਨ ਜਾਂ ਚਾਰ ਸ਼ੇਅਰ ਜਿਨ੍ਹਾਂ ਦੀ ਮੈਂ ਹੁਣੇ ਮੈਂਸ਼ਨ ਕਰ ਚੁੱਕਿਆ, ਉਹ ਆਲਰੇਡੀ ਬਹੁਤ ਹੀ ਜ਼ਿਆਦਾ ਉਹਨਾਂ ਦੀ ਐਪਰੀਸੀਏਸ਼ਨ ਹੋ ਚੁੱਕੀ ਆ। ਮਤਲਬ ਪਿਛਲੇ ਕੁਝ ਸਾਲਾਂ ਦੇ ਵਿੱਚ ਉਹ ਮਲਟੀ ਫੋਲਡ ਵੱਧ ਗਏ, ਤੇ ਜਿਸ ਲੈਵਲ ਦੇ ਉੱਪਰ ਉਹ ਇਸ ਟਾਈਮ ਨੇ, ਮੈਂ ਮਤਲਬ ਉਹਨਾਂ ਕੰਫਰਟੇਬਲ ਨਹੀਂ ਹੈਗਾ ਇਸ ਟਾਈਮ ਦੇ ਉੱਪਰ ਉਹਨਾਂ ਨੂੰ ਲੈ ਕੇ, ਕਿਉਂਕਿ ਆਲਰੇਡੀ ਉਹਨਾਂ 'ਚ ਬਹੁਤ ਹੀ ਜ਼ਿਆਦਾ ਐਪਰੀਸੀਏਸ਼ਨ ਹੋ ਗਈ, ਬਹੁਤ ਜ਼ਿਆਦਾ ਵੱਧ ਚੁੱਕੇ ਆ। ਤਾਂ ਮੈਂ ਅੱਜ ਦੀਆਂ ਤਿੰਨ ਕੰਪਨੀਆਂ ਉਹ ਵਾਲੀਆਂ ਲੈ ਕੇ ਆਇਆ ਜਿਹੜੀਆਂ ਹਾਲੇ ਮਤਲਬ ਉਸ ਵੇਵ ਦੇ ਵਿੱਚ ਨਹੀਂ ਆਈਆਂ, ਅੱਗੇ ਫਿਊਚਰ ਦੇ ਵਿੱਚ ਜਿਹੜੀਆਂ ਆਉਣਗੀਆਂ, ਜਿਹੜੇ ਨੈਕਸਟ ਮਤਲਬ ਜਦੋਂ ਪੈਸਾ ਇਨਫਿਊਜ਼ ਹੋਇਆ A I stocks ਦੇ ਵਿੱਚ, ਤਾਂ ਜਿਹੜੀ ਨੈਕਸਟ ਲੈਗ ਹੈਗੀ ਆ ਮਾਰਕੀਟ ਦੀ ਰੈਲੀ A I ਦੀ, ਜਿਹੜੀਆਂ ਉਹ ਕੰਪਨੀਆਂ ਉਹਨਾਂ ਨੂੰ ਲੀਡ ਕਰ ਸਕਦੀ। A I ਪਹਿਲਾਂ ਆਪਾਂ ਥੋੜਾ ਜਿਹਾ ਸਮਝੀਏ ਕਿ A I ਮਤਲਬ ਕੀ ਚੀਜ਼ ਆ। ਜਦੋਂ ਤੱਕ ਆਪਾਂ ਨੂੰ ਉਹਨੂੰ ਸਮਝਾਂਗੇ ਨਹੀਂ ਤਾਂ ਆਪਾਂ ਨੂੰ ਐਗਜ਼ੈਕਟ ਹੀ ਪਤਾ ਨਹੀਂ ਲੱਗੂਗਾ ਕਿ ਆਪਾਂ ਆਪਣਾ ਪੈਸਾ ਲਾ ਕਿੱਥੇ ਰਹੇ ਹਾਂ, ਕਿਉਂਕਿ ਇੱਕ ਇਨਵੈਸਟਰ ਦੇ ਲਈ ਇਹ ਬਹੁਤ ਹੀ ਜ਼ਰੂਰੀ ਚੀਜ਼ ਹੁੰਦੀ ਆ ਕਿ ਮੈਂ ਆਪਣਾ ਪੈਸਾ ਜੇ ਕਿਸੇ ਕੰਪਨੀ 'ਚ ਲਾ ਰਿਹਾ ਤਾਂ ਮੈਂ ਕਿਉਂ ਲਾ ਰਿਹਾ ਤੇ ਉਹ ਕੰਪਨੀ ਐਗਜ਼ੈਕਟਲੀ ਕੀ ਕਰਦੀ ਆ। ਹੁਣ ਜਿਹੜੀ A I artificial intelligence ਆ, ਇਹ ਐਕਚੁਅਲੀ ਦੋ ਤਰ੍ਹਾਂ ਦੀ ਆ। ਇੱਕ ਜਿਹਨੂੰ ਆਪਾਂ ਸਿੰਪਲ ਆਰਟੀਫਿਸ਼ੀਅਲ ਇੰਟੈਲੀਜੈਂਸੀ ਕਹਿ ਦਿੰਦੇ ਆ, ਇੱਕ ਨੂੰ ਕਹਿੰਦੇ ਨੇ ਜਨਰੇਟਿਵ ਆਰਟੀਫੀਸ਼ੀਅਲ ਇੰਟੈਲੀਜੈਂਸੀ। ਜੋ ਸਿੰਪਲ A I ਆ, ਉਹ ਹੈਗੀ ਕਿ ਮਤਲਬ ਪੁਰਾਣਾ ਡਾਟਾ, ਹਿਸਟੋਰੀਕਲ ਡਾਟਾ ਨੂੰ ਲੈ ਕੇ ਉਹ ਆਪਣੇ ਐਲਗੋਰਿਦਮ ਬਣਾਉਂਦੇ ਆ ਤੇ ਫਿਊਚਰ ਨੂੰ ਪ੍ਰੈਡਿਕਟ ਕਰਦੇ ਆ ਕਿ ਇਹ ਚੀਜ਼ਾਂ ਐਸ ਐਸ ਤਰ੍ਹਾਂ ਹੋਣਗੀਆਂ। ਉਹ ਹੁੰਦੀ ਆ ਇੱਕ ਸਿੰਪਲ ਆਰਟੀਫੀਸ਼ੀਅਲ ਇੰਟੈਲੀਜੈਂਸੀ। ਦੂਸਰੀ ਹੈਗੀ ਆ ਜਨਰੇਟਿਵ ਆਰਟੀਫੀਸ਼ੀਅਲ ਇੰਟੈਲੀਜੈਂਸੀ। ਇੰਡੀਅਨ ਜਿਹੜੀਆਂ ਕੰਪਨੀਆਂ ਨੇ, ਉਹ ਜ਼ਿਆਦਾਤਰ ਮੋਸਟਲੀ ਕੰਮ ਕਰਦੀਆਂ ਨੇ ਜਨਰੇਟਿਵ ਆਰਟੀਫੀਸ਼ੀਅਲ ਇੰਟੈਲੀਜੈਂਸੀ, ਜਿਵੇਂ ਇਮੇਜਸ ਹੋ ਗਈ ਤੇ ਵੀਡੀਓਜ਼ ਹੋ ਗਏ, ਮਿਊਜ਼ਿਕ ਹੋ ਗਏ, ਇਹ ਹੋ ਗਿਆ। ਮਤਲਬ ਕਿ ਕਹਿਣ ਦਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਨਵੀਂ ਪ੍ਰੋਡਕਟ ਤਿਆਰ ਕਰਨੀ, ਜਿਹੜੀ ਬਿਲਕੁਲ ਹੀ ਜੋ ਇਨਸਾਨ ਕਰ ਸਕਦੇ ਆ, ਬਸ ਉਹ ਇਨਸਾਨ ਨੂੰ ਰਿਪਲੇਸ ਕਰਕੇ ਕੁਝ ਵੀ ਨਵਾਂ ਕ੍ਰੀਏਟ ਕਰਨਾ, ਉਹ ਹੁੰਦੀ ਹੈ ਜਨਰੇਟਿਵ A I। ਤਾਂ ਇੰਡੀਅਨ ਕੰਪਨੀਆਂ ਜ਼ਿਆਦਾ ਉਹਦੇ ਵਿੱਚ ਕੰਮ ਕਰਦੀਆਂ। ਤਾਂ ਹੁਣ ਆਪਾਂ ਗੱਲ ਕਰੀਏ ਆਪਣੀ ਅੱਜ ਦੀ ਪਹਿਲੀ ਕੰਪਨੀ। ਅੱਜ ਦੀ ਆਪਣੀ ਪਹਿਲੀ ਕੰਪਨੀ ਹੈਗੀ ਹੈ ਜੀ O F S S, Oracle Financial Services। ਇੱਕ ਗਲੋਬਲ ਕੰਪਨੀ ਆ, ਮਤਲਬ ਮਲਟੀਨੈਸ਼ਨਲ ਕੰਪਨੀ ਆ, ਬਹੁਤ ਹੀ ਵੱਡੀ ਕੰਪਨੀ ਆ ਓਰੈਕਲ। ਇਹ ਉਹਦੀ ਸਬਸਿਡਰੀ ਆ। ਕਹਿਣ ਦਾ ਮਤਲਬ ਆ ਕਿ ਇੱਕ ਬਹੁਤ ਵੱਡੀ ਕੰਪਨੀ ਜਿਹੜੀ ਮਤਲਬ ਦੁਨੀਆ ਦੇ ਵਿੱਚ ਉਹਨਾਂ ਦੇ ਬਹੁਤ ਅੱਡ ਅੱਡ ਕੰਟਰੀਜ਼ ਦੇ ਵਿੱਚ ਬਿਜ਼ਨਸ ਨੇ, ਉਹਨਾਂ ਦੀ ਹੀ ਇੱਕ ਬ੍ਰਾਂਚ ਹੈਗੀ ਆ ਜਿਹੜੀ ਇੰਡੀਆ ਵਿੱਚ ਆ, ਜਿਹਨੂੰ ਕਿਹਾ ਜਾਂਦਾ O F S S। ਹੁਣ O F S S ਕੀ ਕਰਦੀ ਆ? O F S S ਦਾ ਮੇਨ ਕੰਮ ਹੈਗਾ ਫਾਈਨੈਂਸ਼ੀਅਲ ਸੈਕਟਰ ਦੇ ਨਾਲ ਜਾਂ ਬੈਂਕਾਂ ਦੇ ਨਾਲ, ਠੀਕ ਹੋ ਗਿਆ, ਉਹਨਾਂ ਨੂੰ ਸਰਵਿਸਿਜ਼ ਪ੍ਰੋਵਾਈਡ ਕਰਨੀਆਂ ਅੱਡ ਅੱਡ ਤਰ੍ਹਾਂ ਦੀਆਂ ਸੌਫਟਵੇਅਰ ਦੇ ਨਾਲ ਰਿਲੇਟਡ ਜਾਂ ਕਿਵੇਂ ਵੀ। ਹੁਣ ਦੇਖੋ ਕਿੰਨਾ ਡਾਟਾ ਬੈਂਕਾਂ ਦਾ ਵੀ ਵਧਿਆ, ਸਭ ਕੁਝ ਉਹਨਾਂ ਦਾ ਆਨਲਾਈਨ ਹੋ ਗਿਆ, ਕੰਪਿਊਟਰ ਦੇ ਉੱਪਰ ਹੋ ਗਿਆ, ਇੰਟਰਨੈਟ ਥਰੂ ਨੈਟ ਬੈਂਕਿੰਗ, ਉਹਨਾਂ ਕੋਲ ਬਹੁਤ ਸਾਰਾ ਡਾਟਾ ਵਾ। ਬਹੁਤ ਪਹਿਲਾਂ ਦੇ ਜ਼ਮਾਨੇ 'ਚ ਮੈਨੂੰ ਯਾਦ ਹੈ ਜਦੋਂ ਮੈਂ ਛੋਟਾ ਹੁੰਦਾ ਸੀ, ਜਾਂ ਤੁਸੀਂ ਵੀ ਦੇਖਿਆ ਹੋਊਗਾ, ਤੁਸੀਂ ਆਪਣੇ ਮਾਤਾ ਜੀ ਨਾਲ, ਪਿਤਾ ਜੀ ਨਾਲ ਜਾਂਦੇ ਹੋਵੋਗੇ ਜਾਂ ਦਾਦਾ ਦਾਦੀ ਨਾਲ ਜਾਂਦੇ ਹੋਵੋਗੇ, ਉਹ ਇੱਕ ਕਾਪੀ ਲੈ ਕੇ ਜਾਂਦੇ ਹੁੰਦੇ ਸੀ ਛੋਟੀ ਜਿਹੀ। ਉਹ ਸਾਰਾ ਕੁਝ ਪੁਰਾਣਾ ਹੋ ਗਿਆ। ਤਾਂ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਟੈਕਨੋਲੋਜੀ ਦੀ ਜ਼ਰੂਰਤ ਆ। ਤਾਂ ਟੈਕਨੋਲੋਜੀ ਉਹਨਾਂ ਨੂੰ ਕੌਣ ਪ੍ਰੋਵਾਈਡ ਕਰਦਾ ਵਾ? ਇਹੋ ਜਿਹੀਆਂ ਕੰਪਨੀਆਂ O F S S। ਹੁਣ ਆਪਾਂ ਗੱਲ ਕਰੀਏ ਕਿ ਅੱਜ ਆਪਾਂ O F S S ਦੀ ਗੱਲ ਕਿਉਂ ਕਰ ਰਹੇ ਹਾਂ। ਮਿਊਚੁਅਲ ਫੰਡਸ, ਬਹੁਤ ਵੱਡੇ ਵੱਡੇ ਮਿਊਚੁਅਲ ਫੰਡਸ ਹੁੰਦੇ ਆ, ਬਹੁਤ ਜ਼ਿਆਦਾ ਉਹ ਪੈਸੇ ਕਿਸੇ ਵੀ ਇੱਕ ਕੰਪਨੀ ਦੇ ਵਿੱਚ ਲਾਉਂਦੇ ਆ। ਉਹਨਾਂ ਨੇ ਪਿਛਲੇ ਕੁਝ ਟਾਈਮ ਤੋਂ, ਜਦੋਂ ਤੋਂ A I ਦਾ ਵੀ ਰੌਲਾ ਜ਼ਿਆਦਾ ਸਟਾਰਟ ਹੋਇਆ, ਉਹਨਾਂ ਨੇ ਆਪਣੀ ਜਿਹੜੀ ਇਨਵੈਸਟਮੈਂਟ ਆ ਉਹ O F S S 'ਚ ਬਹੁਤ ਜ਼ਿਆਦਾ ਵਧਾਈ ਪਹਿਲਾਂ ਦੇ ਨਾਲੋਂ। ਤਾਂ ਇਹ ਇੱਕ ਡਾਇਰੈਕਟ ਇਹ ਵੀ ਇੰਡੀਕੇਸ਼ਨ ਹੈਗੀ ਆ, ਇੱਥੋਂ ਵੀ ਆਪਾਂ ਨੂੰ ਪਤਾ ਲੱਗਦਾ ਕਿ ਜੇ ਮਿਊਚੁਅਲ ਫੰਡਸ ਵਾਲੇ, ਬਹੁਤ ਵੱਡੇ ਵੱਡੇ ਮਿਊਚੁਅਲ ਫੰਡਸ ਵਾਲੇ ਆਪਣਾ ਪੈਸਾ ਲਾ ਰਹੇ O F S S 'ਚ, ਪਹਿਲਾਂ ਤੋਂ ਉਹਨਾਂ ਨੇ ਆਪਣੀ ਹੋਲਡਿੰਗ ਵਧਾਈ ਆ, ਤਾਂ ਉੱਥੋਂ ਵੀ ਆਪਾਂ ਨੂੰ ਕਲੀਅਰ ਸਾਈਨ ਮਿਲਦਾ ਕਿ ਉਹ ਵੀ ਲੋਕ ਉਹੀ ਚੀਜ਼ ਦੇਖ ਰਹੇ ਜੋ ਆਪਾਂ ਦੇਖ ਰਹੇ ਹਾਂ, ਕਿ ਹਾਂ ਉਹਨਾਂ ਨੂੰ ਵੀ ਇਹਦੇ ਵਿੱਚ ਫਿਊਚਰ ਬਹੁਤ ਜ਼ਿਆਦਾ ਵਧੀਆ ਦਿਖ ਰਿਹਾ। ਹੁਣ ਅੱਗੇ ਰਿਜ਼ਲਟ ਇਹਨਾਂ ਦੇ ਬਹੁਤ ਹੀ ਵਧੀਆ ਆਏ ਆ। ਇਹਨਾਂ ਦਾ ਜਿਹੜਾ ਪ੍ਰੋਫਿਟ ਆ, ਜਿਹੜਾ ਇਸ ਕੁਆਟਰ ਦਾ ਆਇਆ ਵਾ, ਉਹ ਚਾਰ ਸੌ ਸਤਾਰਾਂ ਕਰੋੜ ਤੋਂ ਵੱਧ ਕੇ ਸੱਤ ਸੌ ਇਕਤਾਲੀ ਕਰੋੜ ਦਾ ਹੋ ਗਿਆ। ਤਾਂ ਮਤਲਬ ਡਬਲ ਦੇ ਨੇੜੇ ਤੇੜੇ ਪਚੱਤਰ ਅੱਸੀ ਪਰਸੈਂਟ ਤੱਕ ਸਿੱਧਾ ਹੀ ਇਹਨਾਂ ਦਾ ਪ੍ਰੋਫਿਟ ਵੱਧ ਗਿਆ। ਇੱਕ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਡਿਵੀਡੈਂਡਸ ਦੀ, ਕਿ ਕੰਪਨੀਆਂ ਡਿਵੀਡੈਂਡ ਦਿੰਦੀਆਂ ਨੇ। ਤਾਂ ਜਿਹੜੀ O F S S ਆ ਦਾ ਡਿਵੀਡੈਂਡ ਯੀਲਡ ਜਿਹੜੀ ਹੈਗੀ ਆ ਉਹ ਬਹੁਤ ਹੀ ਜ਼ਿਆਦਾ, ਮਤਲਬ ਇਹ ਆਪਣੇ ਇਨਵੈਸਟਰਸ ਨੂੰ ਡਿਵੀਡੈਂਡ ਬਹੁਤ ਹੀ ਜ਼ਿਆਦਾ ਦਿੰਦੇ। ਕਿੰਨਾ? ਪੰਜ ਪੁਆਇੰਟ ਤਿੰਨ ਸੱਤ ਪਰਸੈਂਟ ਦੇ ਨੇੜੇ ਤੇੜੇ ਇਹ ਡਿਵੀਡੈਂਡ ਦਿੰਦੇ ਆ। ਜੇ ਤੁਸੀਂ ਮੇਰਾ ਉਹ ਵਾਲਾ ਵੀਡੀਓ ਦੇਖਿਆ ਹੋਊਗਾ, ਮੈਨੂੰ ਹਾਲੇ ਵੀ ਯਾਦ ਆ, ਹਾਂ, ਆਪਾਂ ਏਸ਼ੀਅਨ ਪੇਂਟਸ ਵਾਲੇ ਨੂੰ ਚੈੱਕ ਕੀਤਾ ਸੀਗਾ ਤੇ ਉਹਦਾ ਡਿਵੀਡੈਂਡ ਯੀਲਡ ਸੀਗੀ ਪੁਆਇੰਟ ਨੌ ਸਮਥਿੰਗ ਕਰਕੇ, ਨੀਅਰਲੀ ਮਤਲਬ ਇੱਕ ਪਰਸੈਂਟ ਦੀ। O F S S ਦੀ ਕਿੰਨੀ ਆ? ਨੀਅਰਲੀ ਸਾਢੇ ਪੰਜ ਪਰਸੈਂਟ। ਤਾਂ ਉਹਦੇ ਤੋਂ ਪੰਜ ਗੁਣਾ ਜ਼ਿਆਦਾ ਡਿਵੀਡੈਂਡ ਵੀ ਇੱਥੇ ਆਪਾਂ ਨੂੰ ਮਿਲ ਰਿਹਾ। ਇਹ ਚੀਜ਼ ਜਿਹੜੀ ਸਪੈਸ਼ਲੀ O F S S ਦੇ ਨਾਲ ਬੜੀ ਹੀ ਇੰਟਰਸਟਿੰਗ ਆ ਤੇ ਜਿਹੜੀ ਬਹੁਤ ਹੀ ਵਧੀਆ ਵਾ, ਬਹੁਤ ਹੈਲਦੀ ਆ, ਬਹੁਤ ਪੋਜ਼ਿਟਿਵ ਆ, ਉਹ ਹੈਗੀ ਹੈ ਇਹਨਾਂ ਦੀ R O C E ratio। ਹੁਣ R O C E ratio ਕੀ ਹੁੰਦੀ ਹੈ? R O C E ਹੁੰਦਾ ਰਿਟਰਨ ਔਨ ਕੈਪੀਟਲ, ਇਹਨੂੰ ਕਹਿੰਦੇ ਆਪਾਂ, ਠੀਕ ਹੈ ਨਾ, ਰਿਟਰਨ ਔਨ ਕੈਪੀਟਲ। ਹੁਣ ਰਿਟਰਨ ਔਨ ਕੈਪੀਟਲ ਕੀ ਆ ਪਹਿਲਾਂ? ਮਤਲਬ ਜਿੰਨਾ ਪੈਸਾ ਕਿਸੇ ਨੇ ਆਪਣੇ ਬਿਜ਼ਨਸ ਦੇ ਵਿੱਚ ਲਾਇਆ ਹੋਇਆ, ਹਰੇਕ ਬੰਦੇ ਨੇ ਲਾਇਆ ਨਾ, ਕਿਸੇ ਨੇ ਦੁਕਾਨ ਦੇ ਵਿੱਚ ਆਪਣਾ ਪੈਸਾ ਲਾਇਆ ਹੋਇਆ, ਕਿਸੇ ਨੇ ਮਤਲਬ ਕਾਰਖਾਨੇ ਫੈਕਟਰੀ ਦੇ ਵਿੱਚ ਆਪਣਾ ਪੈਸਾ ਲਾਇਆ ਹੋਇਆ, ਕਿਸੇ ਨੇ ਕਿਤੇ ਲਾਇਆ ਹੋਇਆ, ਉਸੇ ਤਰ੍ਹਾਂ ਹੀ ਉਹ ਉਹਨੂੰ ਕਹਿੰਦੇ R O C E। R O C E। ਹੁਣ ਦੂਸਰੀ ਇੱਕ ਸੈਕਟਰ ਦੀਆਂ ਕੰਪਨੀਆਂ ਦੀ ਜਿਹੜੀ ਕੋਈ ਵੀ ਫਿਗਰ ਹੁੰਦੀ ਆਲਮੋਸਟ ਉੱਥੇ ਹੀ ਰਹਿੰਦੀ ਹੁੰਦੀ, ਕੋਈ ਜ਼ਿਆਦਾ ਫਰਕ ਨਹੀਂ ਉਹਨਾਂ ਦਾ ਹੁੰਦਾ ਕਿਉਂਕਿ ਸਾਰੀਆਂ ਸਿਮਿਲਰ ਹੀ ਕੰਮ ਕਰ ਰਹੀਆਂ। ਬਟ ਇੰਟਰਸਟਿੰਗਲੀ O F S S ਜਿਹੜੀ ਆ, ਜਿੰਨੀਆਂ ਵੀ A I ਨਾਲ ਰਿਲੇਟਡ ਕੰਪਨੀਆਂ ਨੇ ਇੰਡੀਅਨ ਮਾਰਕੀਟ, ਚਾਹੇ ਉਹ ਟਾਟਾ ਐਲੈਕਸੀ ਹੀ ਹੈ ਕਿਉਂ ਕਿ ਜਿਹਦਾ ਸ਼ੇਅਰ ਬਹੁਤ ਜ਼ਿਆਦਾ ਵੱਧ ਗਿਆ, ਜਾਂ ਜ਼ੈਨਸਾਰ ਆ ਜਾਂ ਪਰਸਿਸਟੈਂਟ ਆ, ਉਹਨਾਂ ਸਾਰਿਆਂ ਦਾ ਜਿਹੜਾ R O C E ਆ ਉਹ ਔਨ ਐਵਰੇਜ, ਮਤਲਬ ਜੇ ਉਹਨੂੰ ਐਵਰੇਜ ਕਰੀਏ ਤਾਂ ਨੀਅਰਲੀ ਪੰਦਰਾਂ ਪਰਸੈਂਟ ਦੇ ਉੱਪਰ ਆ। ਬਟ O F S S ਦਾ ਕਿੰਨਾ ਵਾ? ਤੇਤੀ ਪਰਸੈਂਟ। ਮਤਲਬ ਆਪਣੇ ਨਾਲ ਦੇ ਜਿਹੜੇ ਉਹਦੇ ਮਤਲਬ ਕਹਿ ਲਓ ਕਿ ਦੋਸਤ ਨੇ, ਉਹਦੇ ਸਹਿਪਾਠੀ ਨੇ, ਉਹਦੇ ਕਲਾਸਮੇਟ ਨੇ, ਉਹਨਾਂ ਦੇ ਨਾਲੋਂ ਨੀਅਰਲੀ ਡਬਲ ਆ ਉਹਦਾ R O C E। ਮਤਲਬ ਜਿੰਨਾ ਪੈਸਾ ਉਹਨਾਂ ਨੇ ਬਿਜ਼ਨਸ ਦੇ ਵਿੱਚ ਉਹ ਲਾਉਂਦੇ ਆ, ਉਸ ਦਾ ਉਹਨਾਂ ਨੂੰ ਤੇਤੀ ਪਰਸੈਂਟ ਰਿਟਰਨ ਮਿਲਦੀ, ਜਿਹੜੀ ਕਿ ਮਤਲਬ ਬਹੁਤ ਹੀ ਜ਼ਿਆਦਾ ਵਾ। ਇੰਡਸਟਰੀ ਦੀ ਕਿੰਨੀ ਆ? ਪੰਦਰਾਂ ਪਰਸੈਂਟ। ਤਾਂ ਇੱਥੇ ਇੱਕ ਬਹੁਤ ਹੀ ਕਲੀਅਰ ਐਡਵਾਂਟੇਜ ਆ O F S S। ਦੂਸਰਾ ਹੈਗਾ R O E। ਇਹ R O E ਹੁੰਦਾ return on equity। Return on equity ਮਤਲਬ ਇਕੁਇਟੀ ਮਤਲਬ ਸ਼ੇਅਰਸ, ਠੀਕ ਆ, ਜਿੰਨੇ ਵੀ ਉਹਨਾਂ ਦੇ ਸ਼ੇਅਰ ਮਾਰਕੀਟ ਦੇ ਵਿੱਚ ਇਸ ਟਾਈਮ ਹੈਗੇ ਆ, ਉਹ ਪਰ ਸ਼ੇਅਰ ਉਹਨਾਂ ਨੂੰ ਕਿੰਨੀ ਰਿਟਰਨ ਮਿਲਦੀ ਆ ਕੰਪਨੀ ਨੂੰ, ਉਹ ਇਹਨਾਂ ਦੀ ਬਹੁਤ ਜ਼ਿਆਦਾ ਆ। ਵੰਸ ਅਗੇਨ ਇਹ ਮਾਰਕੀਟ ਲੀਡਰ ਨੇ ਉਹਦੇ ਵਿੱਚ ਚੌਵੀ ਪਰਸੈਂਟ, ਮਤਲਬ ਪਰ ਸ਼ੇਅਰ ਪਰ ਇਕੁਇਟੀ ਇਹਨਾਂ ਦੀ ਰਿਟਰਨ ਉਹਦੇ ਵਿੱਚ ਚੌਵੀ ਪਰਸੈਂਟ। ਤਾਂ ਇਹ ਹੋ ਗਈ ਜੀ O F S S ਦੀ ਗੱਲ। ਹੁਣ ਆਪਾਂ ਗੱਲ ਕਰੀਏ ਅਗਲੀ ਕੰਪਨੀ ਦੀ। ਅਗਲੀ ਕੰਪਨੀ ਆਪਣੇ ਕੋਲ ਹੈਗੀ ਆ ਐਫਲੇ ਇੰਡੀਆ। ਕਿਸੇ ਇੱਕ ਦੋਸਤ ਨੇ ਮੇਰੇ ਖਿਆਲ 'ਚ ਮੈਨੂੰ ਯਾਦ ਆ ਇੱਕ ਕਮੈਂਟ ਕਰਕੇ ਮੈਨੂੰ ਐਫਲੇ ਬਾਰੇ ਵੀ ਬੋਲਿਆ ਸੀਗਾ ਕਿ ਇਹਦੇ ਬਾਰੇ ਵੀ ਗੱਲ ਕਰਿਓ, ਤਾਂ ਕੁਦਰਤੀ ਅੱਜ A I ਦੀ ਗੱਲ ਹੋ ਰਹੀ ਆ ਤਾਂ ਐਫਲੇ ਆ ਗਿਆ, ਠੀਕ ਆ। ਹੁਣ ਐਫਲੇ ਕੀ ਕਰਦੇ ਆ? ਦੇਖੋ, A I ਤਾਂ ਆਪਾਂ ਇੱਕ ਬੋਲਦੇ ਨੇ, ਇੱਕ ਸਿੰਪਲ ਟਰਮ 'ਚ ਆਪਾਂ ਬੋਲਦਾ ਕਿ ਹਾਂਜੀ A I ਦੇ ਸਟਾਕ ਨੇ, ਬਟ ਇੱਕ ਐਜ਼ ਇਨਵੈਸਟਰ ਆਪਾਂ ਨੂੰ ਯਾਦ ਰੱਖਿਓ, ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਉਹ ਅਸਲ 'ਚ ਕੰਮ ਕੀ ਕਰਦੇ ਆ। ਆਪਾਂ ਨੂੰ ਕਲੀਅਰ ਮਤਲਬ ਇੱਕ ਹੁੰਦਾ ਨਾ ਕਿ ਸਿੰਪਲ ਬੰਦੇ ਸਿੰਪਲ ਟਰਮ 'ਚ ਜੇ ਆਪਾਂ ਸਮਝਾ ਸਕੇ ਉਹ ਬੈਟਰ ਹੈ। ਤਾਂ ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਸਮਝਾਉਣ ਦੀ ਕਿ ਐਫਲੇ ਕੀ ਕਰਦੀ ਆ। ਕਿਸੇ ਵੀ ਬੰਦੇ ਨੇ ਜੇ ਆਪਣੇ ਕਸਟਮਰਸ ਤੱਕ ਪਹੁੰਚਣਾ ਵਾ ਤਾਂ ਉਹ ਕੀ ਕਰਦੇ ਆ? ਤੁਸੀਂ ਵੀ ਦੇਖਿਆ ਹੋਊਗਾ, ਜਿਹੜੇ ਵੀ ਜਿਹੜੇ ਵੀ ਸ਼ਹਿਰ ਦੇ ਵਿੱਚ ਤੁਸੀਂ ਬੈਠੇ ਮੇਰਾ ਵੀਡੀਓ ਦੇਖ ਰਹੇ ਹੋਵੋਗੇ, ਮੈਂ ਤੁਹਾਨੂੰ ਐਗਜ਼ਾਮਪਲ ਆਈਲੈਟਸ ਸੈਂਟਰਸ ਦੀ ਦੇ ਦੇਣਾ ਕਿਉਂਕਿ ਪਿੱਛੇ ਜੇ ਇਹੀ ਬਿਜ਼ਨਸ ਆ ਜਿਹੜਾ ਬਹੁਤ ਜ਼ਿਆਦਾ ਚੱਲਿਆ। ਤੁਸੀਂ ਦੇਖਿਆ ਹੋਊਗਾ ਤੁਹਾਡੇ ਸ਼ਹਿਰ ਦੇ ਵਿੱਚ ਕੰਧਾਂ ਦੇ ਉੱਪਰ ਬਹੁਤ ਜ਼ਿਆਦਾ ਜਾਂ ਹੋਰਡਿੰਗਸ ਸੈਂਟਰਸ ਵਾਲਿਆਂ ਨੇ ਆਪਣੇ ਆਪਣੇ ਲਾਏ ਹੋਣਗੇ, ਫਲਾਣਾ ਆਇਲਸ ਸੈਂਟਰ, ਫਲਾਣਾ ਆਇਲਸ ਸੈਂਟਰ। ਤਾਂ ਮਤਲਬ ਕੀ ਹੈ, ਜਦੋਂ ਵੀ ਕੋਈ ਬੰਦਾ ਕੋਈ ਬਿਜ਼ਨਸ ਖੋਲ੍ਹਦਾ ਤਾਂ ਉਹਨੇ ਕਸਟਮਰ ਤੱਕ ਰੀਚ ਕਰਨੀ ਆ। ਤਾਂ ਉਹ ਰੀਚ ਦਾ ਪੁਰਾਣਾ ਇੱਕ ਤਰੀਕਾ ਕੀ ਹੁੰਦਾ ਸੀ? ਉਹ ਪੋਸਟਰ ਲਾ ਦਿੰਦੇ ਸੀ, ਹੋਰਡਿੰਗਸ ਲਾ ਦਿੰਦੇ ਸੀ। ਹੁਣ ਕੀ ਆ? ਹੁਣ ਡਿਜੀਟਲਾਈਜੇਸ਼ਨ ਹੋਣ ਕਰਕੇ ਉਹ ਪੁਰਾਣੇ ਤਰੀਕੇ ਚੇਂਜ ਹੋ ਰਹੇ ਆ। ਹਰ ਬੰਦੇ ਕੋਲੇ ਫੋਨ ਆ। ਹੁਣ ਇਹ ਕੰਪਨੀਆਂ ਕੀ ਕਰਦੀਆਂ, ਸਪੈਸ਼ਲੀ ਐਫਲੇ ਵਗੈਰਾ ਕੀ ਕਰਦੀਆਂ, ਇਹਨਾਂ ਨੂੰ ਆਪਣੀਆਂ ਇਹ ਆਪਣੀ ਐਕਟੀਵਿਟੀ, ਆਪਣੇ ਇੰਟਰਸਟ, ਆਪਾਂ ਕਿਹੜੀ ਚੀਜ਼ ਨੂੰ ਕਲਿੱਕ ਕਰਦੇ ਹਾਂ ਜ਼ਿਆਦਾ, ਕਿ ਕਿਹੜੀ ਵੈਬਸਾਈਟ ਦੇ ਉੱਪਰ ਆਪਾਂ ਜ਼ਿਆਦਾ ਸਪੈਂਡ ਕਰਦੇ ਹਾਂ, ਕਿਹੜੀ ਵੈਬਸਾਈਟ ਨੂੰ ਆਪਾਂ ਜ਼ਿਆਦਾ ਟਾਈਮ ਖੋਲ੍ਹ ਕੇ ਰੱਖਦੇ ਹਾਂ, ਕਿਹੜੀਆਂ ਪ੍ਰੋਡਕਟਸ ਅਸੀਂ ਵਿਸ਼ ਲਿਸਟ ਦੇ ਵਿੱਚ ਪਾਉਂਦੇ ਹਾਂ, ਕਿੰਨੇ ਤੋਂ ਕਿੰਨੇ ਏਜ ਗਰੁੱਪ ਵਾਲੇ ਬੰਦੇ ਕਿਹੜੀ ਚੀਜ਼ ਨੂੰ ਜ਼ਿਆਦਾ ਦੇਖਦੇ ਆ, ਮਤਲਬ ਫੀਮੇਲ ਜ਼ਿਆਦਾ ਦੇਖਦੀਆਂ ਜਾਂ ਮੇਲ ਜ਼ਿਆਦਾ ਦੇਖਦੇ ਆ, ਬੱਚੇ ਕੀ ਦੇਖਦੇ ਆ, ਮਤਲਬ ਤੁਸੀਂ ਸਮਝ ਗਏ ਨਾ ਮੈਂ ਕੀ ਕਹਿਣਾ ਚਾਹੁੰਦਾ। ਉਹ ਪੂਰਾ ਦਾ ਪੂਰਾ ਡਾਟਾ ਇਹ ਆਪਣੇ ਟਰੈਕ ਦੇ ਵਿੱਚ ਰੱਖਦੇ ਨੇ ਤੇ ਇਹ ਇਹ ਉਹ ਵਾਲਾ ਡਾਟਾ ਦੇ ਨਾਲ ਐਲਗੋਰਿਦਮ ਬਣਾ ਕੇ ਇਹ ਫਿਰ ਕੰਪਨੀਜ਼ ਨੂੰ ਸੈੱਲ ਕਰਦੇ ਆ ਤੇ ਇਹ ਇੱਕ ਤਰ੍ਹਾਂ ਨਾਲ ਉਹਨਾਂ ਦੀ ਹੈਲਪ ਕਰਦੇ ਆ ਡਿਜੀਟਲ ਐਡਸ ਦੇ ਵਿੱਚ। ਤੁਸੀਂ ਵੀ ਦੇਖਿਆ ਹੋਊਗਾ, ਜਦੋਂ ਤੁਸੀਂ ਵੀ ਕੋਈ ਪੇਜ ਖੋਲ੍ਹਦੇ ਹੋਵੋਗੇ, ਵੈਬਸਾਈਟ ਖੋਲ੍ਹਦੇ ਹੋਵੋਗੇ, ਉਹਦੇ ਉੱਪਰ ਬਹੁਤ ਸਾਰੀਆਂ ਐਡਸ ਅੱਡ ਅੱਡ ਚੱਲਦੀਆਂ ਰਹਿੰਦੀਆਂ ਪੇਜਸ ਦੇ ਉੱਪਰ। ਤਾਂ ਕੋਈ ਬਹੁਤ ਵੱਡੀ ਗੱਲ ਨਹੀਂ, ਉਹਨਾਂ ਦੇ ਵਿੱਚ ਜਿਹੜੀ ਵੀ ਕੋਈ ਐਡ ਚੱਲ ਰਹੀ ਹੋਊਗੀ ਉਹ ਐਫਲੇ ਦੀ ਹੋਊਗੀ, ਮੋਸਟ ਮਤਲਬ ਹਾਈਲੀ ਲਾਈਕਲੀ ਆ, ਕਿਉਂਕਿ ਐਫਲੇ ਹੀ ਸਭ ਤੋਂ ਵੱਡਾ ਪਲੇਅਰ ਆ ਇਹਦੇ ਵਿੱਚ, ਇਸ ਚੀਜ਼ ਦੇ ਵਿੱਚ। ਤਾਂ ਉਹਦੀ ਉਹ ਐਡ ਜਿਹੜੀ ਵੀ ਤੁਸੀਂ ਦੇਖ ਰਹੇ ਹੋਵੋਗੇ ਉਹ ਮੋਸਟ ਲਾਈਕਲੀ ਆ ਕਿ ਉਹ ਐਫਲੇ ਵੱਲੋਂ ਹੀ ਬਣਾਈ ਗਈ ਹੋ। ਹੁਣ ਇਸ ਤੋਂ ਅਗਲੀ ਚੀਜ਼, ਹੁਣ ਇਹਨਾਂ ਕੋਲੇ ਉਹ ਡਾਟਾ ਪਿਆ ਵਾ, ਮਤਲਬ ਡਾਟਾ ਕਿੰਨਾ, ਤੁਸੀਂ ਸੋਚ ਕੇ ਦੇਖੋ ਕਿ ਇੰਡੀਆ 'ਚ ਕਿੰਨੇ ਲੋਕ ਨੇ। ਕੁਝ ਸਾਲ ਪਹਿਲਾਂ ਤੱਕ ਵੀ ਇੱਕ ਘਰ ਦੇ ਵਿੱਚ ਕਿੰਨੇ ਕੁ ਫੋਨ ਹੁੰਦੇ ਸੀ? ਇੱਕ ਫੋਨ ਹੁੰਦਾ ਸੀ, ਤੇ ਉਹ ਜਿਹੜਾ ਫੋਨ ਹੁੰਦਾ ਸੀ ਉਹ ਵੀ ਇੱਕ ਬੜਾ ਸਿੰਪਲ ਫੋਨ ਹੁੰਦਾ ਸੀ। ਹੁਣ ਕੀ ਹੋਇਆ, ਅੱਜ ਦੀ ਦੇ ਹਾਲਾਤ ਕੀ ਆ, ਹਰ ਘਰ ਦੇ ਵਿੱਚ ਜਿੰਨੇ ਵੀ ਅਡਲਟ ਨੇ ਸਾਰਿਆਂ ਕੋਲੇ ਫੋਨ ਆ ਤੇ ਉੱਪਰੋਂ ਉਹ ਸਾਰੇ ਦੇ ਸਾਰੇ ਸਮਾਰਟਫੋਨਸ ਨੇ। ਹੁਣ ਉਹ ਸਮਾਰਟਫੋਨ ਦੇ ਵਿੱਚ ਹੀ ਉਹ ਡਾਟਾ ਨਾ, ਤਾਂ ਇੰਡੀਆ ਦੁਨੀਆ ਦਾ ਸਭ ਤੋਂ ਜ਼ਿਆਦਾ ਪਾਪੂਲੇਟਿਡ ਕੰਟਰੀ ਆ, ਤਾਂ ਇੰਨਾ ਡਾਟਾ ਰੱਖਣ ਦੇ ਲਈ ਵੀ ਇੱਕ ਪਾਰਟਿਕੂਲਰ ਕੰਪਨੀ ਚਾਹੀਦੀ ਹੁੰਦੀ ਆ। ਹੁਣ ਇੱਥੇ ਐਫਲੇ ਨੂੰ ਇੱਕ ਬਹੁਤ ਕਲੀਅਰ ਐਡਵਾਂਟੇਜ ਆ, ਉਹ ਕੀ ਹੈਗਾ, ਇਹਨਾਂ ਕੋਲੇ ਆਪਣਾ ਹੀ ਡਾਟਾਬੇਸ ਆ, ਕਿਉਂਕਿ ਉਹ ਇਹ ਡਿਜੀਟਲ ਕੰਪਨੀ ਆ, ਇਹ I T ਨਾਲ ਰਿਲੇਟਡ ਕੰਪਨੀ ਆ, A I the company ਆ। ਅਦਰਵਾਈਜ਼ ਕੀ ਹੋਣਾ ਸੀ, ਇਹਨਾਂ ਨੂੰ ਸਾਰਾ ਡਾਟਾ ਸਟੋਰ ਕਰਨ ਲਈ ਇੱਕ ਹੋਰ ਕੰਪਨੀ ਹਾਇਰ ਕਰਨੀ ਪੈਣੀ ਸੀ ਤੇ ਉਹਨੂੰ ਪੈਸੇ ਦੇਣੇ ਪੈਣੇ ਸੀ। ਉਹ ਇਹਨਾਂ ਦੇ ਸਿੱਧੇ ਸਿੱਧੇ ਚਾਰਜੇਸ ਬਚਦੇ ਆ, ਕਿਉਂ? ਕਿਉਂਕਿ ਖੁਦ ਹੀ ਆਪ ਹੀ ਉਹ ਕੰਮ ਕਰਦੇ ਆ। ਤਾਂ ਇਹ ਇੱਕ ਐਡਵਾਂਟੇਜ ਆ। ਉਸ ਤੋਂ ਬਾਅਦ ਅਗਲੀ ਐਡਵਾਂਟੇਜ ਕੀ ਹੈ ਇਹਨਾਂ ਨੂੰ, ਮੈਂ ਤੁਹਾਨੂੰ ਅੱਜ ਇੱਕ ਹੋਰ ਚੀਜ਼ ਸਮਝਾ ਦਿੰਦਾ ਥੋੜਾ ਸਟਾਕ ਮਾਰਕੀਟ ਨਾਲ ਰਿਲੇਟਡ। ਕਈ ਬਿਜ਼ਨਸ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਐਸੈਟ ਲਾਈਟ ਬਿਜ਼ਨਸ, ਕਈ ਬਿਜ਼ਨਸ ਹੁੰਦੇ ਜਿਹਨਾਂ ਨੂੰ ਕਹਿੰਦੇ ਐਸੈਟ ਹੈਵੀ ਬਿਜ਼ਨਸ। ਜਿਵੇਂ ਵੱਡੀਆਂ ਵੱਡੀਆਂ ਇੰਡਸਟਰੀਆਂ, ਕੋਲਾ, ਸਟੀਲ, ਮਾਈਨਿੰਗ, ਇਹ ਐਸੈਟ ਹੈਵੀ ਬਿਜ਼ਨਸ ਨੇ। ਪਹਿਲਾਂ ਤੁਹਾਨੂੰ ਜ਼ਮੀਨ ਖਰੀਦਣੀ ਪਊਗੀ, ਸੈਂਕੜੇ ਏਕੜ ਜ਼ਮੀਨ, ਫਿਰ ਉਹਦੇ ਤੇ ਕੰਸਟਰਕਸ਼ਨ ਹੋਊਗੀ, ਫਿਰ ਵੱਡੇ ਵੱਡੀਆਂ ਮਸ਼ੀਨਰੀ ਆਉਣਗੀਆਂ, ਠੀਕ ਹੋ ਗਿਆ। ਉਹ ਸਾਰੇ ਦੇ ਵਿੱਚ ਹੀ ਅਰਬਾਂ ਰੁਪਈਆ ਲੱਗਦਾ ਕੰਪਨੀ ਦਾ, ਠੀਕ ਹੋ ਗਿਆ ਜੀ। ਨਾ ਜਿਵੇਂ ਕੰਸਟਰਕਸ਼ਨ ਵਾਲੇ ਆ, ਡਿਵੈਲਪਰਸ ਨੇ, ਉਹ ਹੋ ਗਿਆ ਐਸੈਟ ਹੈਵੀ ਬਿਜ਼ਨਸ। ਪਹਿਲਾਂ ਤੁਸੀਂ ਜ਼ਮੀਨ ਖਰੀਦੀ, ਫਿਰ ਤੁਸੀਂ ਉਹ 'ਤੇ ਮਜ਼ਦੂਰ ਲਾਏ, ਉਹਨਾਂ ਦੀ ਦਿਹਾੜੀ ਦੇਖੋ ਮਜ਼ਦੂਰ ਦੀ ਕਿੰਨੀ ਆ, ਠੀਕ ਆ। ਫਿਰ ਕੰਸਟਰਕਸ਼ਨ ਆ, ਫਿਰ ਉਹ ਸੀਮੈਂਟ, ਰੇਤਾ, ਬਜਰੀ, ਇਹਨਾਂ ਦਾ ਰੇਟ ਵੱਧਦਾ ਜਾਂਦਾ ਵਾ। ਇਹ ਐਸੈਟ ਲਾਈਟ ਬਿਜ਼ਨਸ ਕਿਉਂ ਆ? ਐਸੈਟ ਲਾਈਟ ਇਹ ਆ, ਇਹਨਾਂ ਨੂੰ ਕਿਸ ਚੀਜ਼ ਦੀ ਲੋੜ ਆ? ਇਹਨਾਂ ਨੂੰ ਕੋਈ ਜ਼ਮੀਨ ਦੀ ਲੋੜ ਨਹੀਂ, ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਇਹਨਾਂ ਦਾ ਸਿਰਫ ਇੱਕ ਹੀ ਜਗ੍ਹਾ, ਮਤਲਬ ਜਿੱਥੇ ਇਹਨਾਂ ਦਾ ਐਕਸਪੈਂਸ ਲੱਗਣੇ ਆ, ਜਿੱਥੇ ਇਹਨਾਂ ਦਾ ਖਰਚਾ ਹੋਣਾ, ਉਹ ਸਿਰਫ ਕਿੱਥੇ ਹੋਣਾ? ਕੁਝ EMPLOYEES ਦੇ ਸੈਲਰੀ ਤੇ ਹੋਣਾ, ਹੋਰ ਇਹਨਾਂ ਦਾ ਕੋਈ ਖਰਚਾ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ। ਟੈਕਨੋਲੋਜੀ, ਨਾ ਇਹਨਾਂ ਨੂੰ ਜ਼ਮੀਨ ਚਾਹੀਦੀ ਆ, ਨਾ ਇਹਨਾਂ ਨੂੰ ਕੋਈ ਪਾਰਟਿਕੂਲਰ ਕੋਈ ਬਹੁਤ ਵੱਡੇ ਵੱਡੇ ਆਫਿਸਸ ਚਾਹੀਦੇ, ਇਹਨਾਂ ਨੂੰ ਕੁਝ ਨਹੀਂ ਚਾਹੀਦਾ। ਤੇ ਇਸ ਕਰਕੇ ਇਹਨਾਂ ਦਾ ਜਿਹੜਾ ਪ੍ਰੋਫਿਟ ਮਾਰਜਨ ਆ, ਉਹ ਬਹੁਤ ਜ਼ਿਆਦਾ ਆ। ਇਹ ਇੱਕ ਬਹੁਤ ਕਲੀਅਰ। ਹੁਣ ਉਸ ਤੋਂ ਬਾਅਦ ਐਫਲੇ ਨੂੰ ਇੱਕ ਇਹ ਨਾ ਤੁਸੀਂ ਸਮਝਿਓ ਕਿ ਇਕੱਲੀ ਇੰਡੀਆ ਦੇ ਵਿੱਚ ਹੀ ਕੰਮ ਕਰਦੇ ਆ। ਐਫਲੇ ਇੰਡੀਆ, ਨਾਮ ਇੰਡੀਆ ਵਾ, ਇੰਡੀਅਨ ਕੰਪਨੀ ਆ, ਬਟ ਇਹਦੀ ਜਿਹੜੀ ਰੀਚ ਆ, ਉਹ ਪੂਰੀ ਦੁਨੀਆ ਦੇ ਵਿੱਚ ਆ, ਗਲੋਬਲ। ਤੁਸੀਂ ਕਦੇ ਇਹਦਾ ਡਾਟਾ ਦੇਖੋਗੇ, ਖੁਦ ਵੀ ਰਿਸਰਚ ਕਰੋ, ਹਮੇਸ਼ਾ ਰਿਸਰਚ ਕਰਨੀ ਚਾਹੀਦੀ ਹੈ ਆਪਣੇ ਆਪ ਵੀ, ਸਿਰਫ ਕਿਸੇ ਦੀ ਗੱਲ ਹੀ ਨਹੀਂ ਸੁਣਨੀ ਚਾਹੀਦੀ। ਇਹਨਾਂ ਦੇ ਕਸਟਮਰ ਮਤਲਬ America, Europe, Australia, Middle East, ਹਰ ਕਿਤੇ ਇਹਨਾਂ ਦੇ ਕਸਟਮਰ ਨੇ। ਤੇ ਕਈ ਕਸਟਮਰ ਇਹਨਾਂ ਦੇ ਬਹੁਤ ਹੀ ਵੱਡੇ, ਮਤਲਬ ਜਿਹਨਾਂ ਨੂੰ ਮਾਰਕੀ ਕਸਟਮਰਸ ਕਹਿੰਦੇ ਨਾ ਕਿ ਬੜੇ ਹੀ ਦੁਨੀਆ ਦੇ ਇੰਪੋਰਟੈਂਟ ਬੰਦੇ, ਇੰਪੋਰਟੈਂਟ ਫਰਮਸ, ਉਹ ਇਹਨਾਂ ਦੇ ਹੈਗੇ ਆ। ਤੇ ਹੁਣ ਇਹ ਕਿੰਨੇ ਕਿੰਨੇ ਲੋਕਾਂ ਤੱਕ ਇਹਨਾਂ ਦੀ ਰੀਚ ਹੈਗੀ ਆ? ਦੋ ਬਿਲੀਅਨ ਤੋਂ ਜ਼ਿਆਦਾ ਇੰਨਾ ਕਸਟਮਰ ਬੇਸ ਹੈ ਇਹਨਾਂ, ਮਤਲਬ ਇੰਨੇ ਲੋਕਾਂ ਤੱਕ ਇਹਨਾਂ ਦੀ ਰੀਚ ਹੈ ਐਫਲੇ ਦੀ, ਦੋ ਬਿਲੀਅਨ ਤੋਂ ਜ਼ਿਆਦਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਹਨਾਂ ਦੇ ਫਿਊਚਰ ਦੀ। ਫਿਊਚਰ ਦੇਖੋ, ਹਾਲੇ ਵੀ ਆਪਾਂ ਚਲੋ ਗਲੋਬਲ ਤਾਂ ਹੈ ਹੀ ਆ ਜੋ ਵੀ ਹੈਗਾ ਇਹਨਾਂ ਦਾ, ਆਪਾਂ ਇੰਡੀਆ ਦੀ ਹੀ ਗੱਲ ਕਰ ਲੈਂਦੇ। ਹਾਲੇ ਵੀ ਇੰਡੀਆ ਇੱਕ ਡਿਵੈਲਪਿੰਗ ਕੰਟਰੀ ਹੀ ਹੈ ਨਾ, ਆਪਾਂ ਡਿਵੈਲਪਡ ਕੰਟਰੀ ਤਾਂ ਨਹੀਂ ਹੈਗੇ। ਮਤਲਬ ਲੋਕ ਹਾਲੇ ਵੀ ਸਵਿਚ ਕਰ ਰਹੇ ਆ ਸਮਾਰਟਫੋਨਸ ਵੱਲ। ਬਹੁਤ ਸਾਰੇ ਲੋਕ ਨੇ ਜਿਹਨਾਂ ਕੋਲੇ ਹਾਲੇ ਵੀ ਸਮਾਰਟਫੋਨ ਨਹੀਂ ਹੈਗਾ। ਬਹੁਤ ਸਾਰੇ ਲੋਕ ਇਹੋ ਜਿਹੇ ਜਿੱਥੇ ਹਾਲੇ ਵੀ ਘਰ ਦੇ ਵਿੱਚ ਇੱਕ ਜਾਂ ਦੋ ਹੀ ਸਮਾਰਟਫੋਨ ਨੇ। ਬਾਕੀ ਜਿਹੜੇ ਬੱਚੇ ਜਿਹੜੇ ਵੱਡੇ ਹੋ ਰਹੇ ਆ, ਟੀਨੇਜਰਸ ਨੇ, ਉਹ ਵੀ ਡਿਮਾਂਡ ਕਰ ਰਹੇ ਆ ਕਿ ਸਾਡੇ ਕੋਲ ਵੀ ਸਮਾਰਟਫੋਨ ਹੋਵੇ। ਤਾਂ ਇਹਨਾਂ ਦਾ ਪੋਟੈਂਸ਼ੀਅਲ ਬਹੁਤ ਜ਼ਿਆਦਾ ਆ ਅੱਗੇ ਫਿਊਚਰ ਦੇ ਵਿੱਚ, ਅੱਗੇ ਗਰੋ ਕਰਨ ਦਾ ਪੋਟੈਂਸ਼ੀਅਲ ਬਹੁਤ ਹੀ ਜ਼ਿਆਦਾ ਆ। ਉਸ ਤੋਂ ਬਾਅਦ ਇੰਡੀਆ ਵੈਸੇ ਹੀ ਸਭ ਤੋਂ ਜ਼ਿਆਦਾ ਪੋਪੂਲੇਟਡ ਕੰਟਰੀ ਆ ਤੇ ਸਭ ਤੋਂ ਜ਼ਿਆਦਾ ਦੁਨੀਆ ਦੇ ਜਿਹੜੇ ਯੰਗ ਲੋਕ ਨੇ, ਉਹ ਇੰਡੀਆ ਦੇ ਵਿੱਚ, ਮਤਲਬ ਪੈਂਤੀ ਸਾਲ ਤੋਂ ਥੱਲੇ ਦੇ ਜਿਹੜੇ ਲੋਕ ਨੇ, ਉਹ ਸਭ ਤੋਂ ਜ਼ਿਆਦਾ ਇੰਡੀਆ ਦੇ ਵਿੱਚ ਨੇ। ਕੋਈ ਕੰਪੈਰੀਜ਼ਨ ਨਹੀਂ ਹੈ ਨਹੀਂ ਕਿਸੇ ਨਾਲ। ਤੇ ਉਹ ਹੁਣ ਕਿਸੇ ਤਰੀਕੇ ਦੇ ਨਾਲ ਟ੍ਰੈਫਿਕ ਨੂੰ ਲੈ ਲਓ ਜਾਂ ਜੌਬਸ ਨੂੰ ਲੈ ਲਓ, ਉਸ ਤਰ੍ਹਾਂ ਨਾਲ ਪ੍ਰੋਬਲਮ ਵੀ ਆ, ਬਟ ਜਿਹੜੀਆਂ ਇਹੋ ਜਿਹੀਆਂ ਕੰਪਨੀਆਂ ਨੇ, ਇਹਨਾਂ ਦੇ ਲਈ ਤਾਂ ਇਹ ਬਹੁਤ ਹੀ ਵਧੀਆ। ਤੇ ਜਿੰਨੇ ਵੀ ਹਾਲੇ ਤੱਕ ਦੇਖੋ, ਮੈਂ ਤੁਹਾਨੂੰ ਇਸ ਕੰਪਨੀ ਬਾਰੇ ਬੜੀਆਂ ਚੰਗੀਆਂ ਚੰਗੀਆਂ ਚੀਜ਼ਾਂ ਦੱਸੀਆਂ, ਤਾਂ ਉਹ ਚੰਗੀਆਂ ਚੀਜ਼ਾਂ ਸਿਰਫ ਇਹੀ ਨਹੀਂ ਹੈਗਾ ਕਿ ਬਸ ਐਵੇਂ ਕਿਤਾਬੀ ਗੱਲਾਂ ਨੇ, ਬਸ ਉਹ ਗਰਾਊਂਡ ਦੇ ਉੱਪਰ ਕੁਝ ਨਹੀਂ ਹੈਗਾ। ਗਰਾਊਂਡ ਦੇ ਉੱਪਰ ਵੀ ਉਹੀ ਚੀਜ਼ਾਂ ਰਿਫਲੈਕਟ ਹੋਈਆਂ ਨੇ ਇਹਨਾਂ ਦੇ ਰਿਜ਼ਲਟਸ ਦੇ ਉੱਪਰ। ਇਹਨਾਂ ਦਾ ਰਿਜ਼ਲਟ ਪਿਛਲੇ ਚਾਰ ਜਾਂ ਪੰਜ ਸਾਲ ਦੇ ਵਿੱਚ ਹੀ ਜਿਹੜੀ ਇਹਨਾਂ ਦੀ ਗਰੋਥ ਹੋਈ ਆ, ਉਹ ਕਿੰਨੇ ਦੇ ਉੱਪਰ ਵੱਧ ਰਹੀ ਆ? ਰੈਵਨਿਊ ਇਹਨਾਂ ਦਾ ਚੁਤਾਲੀ ਪਰਸੈਂਟ ਦੇ ਉੱਪਰ, ਚੁਤਾਲੀ ਪਰਸੈਂਟ ਦੇ ਉੱਪਰ ਇਹਨਾਂ ਦੀ C A G R ਵੱਧ ਰਹੀ ਆ। ਹੁਣ C A G R ਕੀ ਹੁੰਦੀ ਆ? Compound annual growth rate. Compound annual ਮਤਲਬ ਸਾਲਾਨਾ, ਗਰੋਥ ਰੇਟ, ਠੀਕ ਹੈ ਨਾ? ਕੰਪਾਊਂਡ ਮਤਲਬ ਇਕੱਠਾ ਸਾਰਾ ਐਵਰੇਜ ਸਭ ਕੁਝ ਕਰਕੇ। ਰੈਵਨਿਊ ਚੁਤਾਲੀ ਪਰਸੈਂਟ ਦੇ ਉੱਪਰ ਵੱਧ ਰਿਹਾ ਵਾ ਤੇ ਜਿਹੜਾ ਇਹਨਾਂ ਦਾ ਪ੍ਰੋਫਿਟ ਆ, ਉਹ ਕਿੰਨੇ ਤੇ ਵੱਧ ਰਿਹਾ ਵਾ? ਉਹ ਵੱਧ ਰਿਹਾ ਪਚਵੰਜਾ ਪਰਸੈਂਟ ਦੇ ਉੱਪਰ। ਪਚਵੰਜਾ, ਤੁਸੀਂ ਹੁਣ ਆਪ ਸੋਚ ਕੇ ਦੇਖੋ ਕਿ ਪ੍ਰੋਫਿਟ ਆ ਕਿਸੇ ਦਾ, ਕਿਸੇ ਬੰਦੇ ਦੀ ਸੈਲਰੀ ਆ, ਉਹ ਕਿੰਨੇ ਸਾਲ ਬੰਦਾ ਉਸੇ ਸੈਲਰੀ ਦੇ ਉੱਪਰ ਹੀ ਖੜਾ ਰਹਿੰਦਾ ਜਾਂ ਹੌਲੀ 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 ਕਰਕੇ ਉਹਦੀ ਸੈਲਰੀ ਵੱਧਦੀ ਆ? ਇਹਨਾਂ ਦਾ ਜਿਹੜਾ ਪ੍ਰੋਫਿਟ ਆ, ਉਹ ਕਿਸ ਰੇਟ ਦੇ ਉੱਪਰ ਐਨੂਅਲੀ ਵੱਧ ਰਿਹਾ ਵਾ? ਪਚਵੰਜਾ ਪਰਸੈਂਟ। ਮਤਲਬ ਜੇ ਸੌ ਆ, ਅਗਲੇ ਸਾਲ ਡੇਢ ਸੌ, ਜੇ ਉਦੋਂ ਡੇਢ ਸੌ ਆ ਤਾਂ ਅਗਲੇ ਵਾਰ ਦੋ ਸੌ ਪੱਚੀ, ਮਤਲਬ ਇਸ ਰੇਟ ਦੇ ਉੱਪਰ ਇਹ ਇਨਕਰੀਜ਼ ਕਰ ਰਿਹਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਹਨਾਂ ਦੀ E P S ਦੀ। E P S, ਅੱਜ ਮੈਂ ਤੁਹਾਨੂੰ ਇਸ ਤਰ੍ਹਾਂ ਦੀਆਂ ਟਰਮਸ ਥੋੜ੍ਹੀਆਂ ਜ਼ਿਆਦਾ ਦੱਸ ਰਿਹਾ, ਇਹ ਵੀ ਪਤਾ ਹੋਣੀਆਂ ਚਾਹੀਦੀਆਂ ਨਾ, ਚੰਗੀ ਗੱਲ ਆ, ਕੁਛ ਆਪਾਂ ਨਵਾਂ ਸਿੱਖ ਰਹੇ ਹਾਂ, ਕੋਈ ਗੱਲ ਨਹੀਂ, ਕੋਈ ਖਾਸ ਐਡੀ ਵੱਡੀ ਗੱਲ ਨਹੀਂ, ਟੈਨਸ਼ਨ ਨਾ ਲਓ।
E P S ਹੈਗੀ ਆ ਅਰਨਿੰਗ ਪਰ SHARE, ਠੀਕ ਹੋ ਗਿਆ ਨਾ? ਇੱਕ SHARE ਦੇ ਪਿੱਛੇ ਕਿੰਨੀ ਅਰਨਿੰਗ ਹੈ ਇਹਨਾਂ ਦੀ, ਉਹ ਹੁੰਦੀ ਆ E P S। ਉਹ ਇਹਨਾਂ ਦੀ ਜਿਹੜੀ E P S ਆ, ਉਹ ਪਿਛਲੇ ਕੁਛ ਚਾਰ ਜਾਂ ਪੰਜ ਸਾਲਾਂ ਦੇ ਵਿੱਚ ਕਿੱਥੇ ਚਲੀ ਗਈ? ਪਹਿਲਾਂ ਇਹਨਾਂ ਦੀ E P S ਸੀਗੀ ਪੰਜ, ਮਤਲਬ ਅਠਾਰਾਂ ਜਾਂ ਉੱਨੀ ਦੇ ਵਿੱਚ ਮੈਨੂੰ ਯਾਦ ਹੈ ਇਹਨਾਂ ਦੀ E P S ਪੰਜ ਕੁ ਦੇ ਨੇੜੇ ਤੇੜੇ ਸੀਗੀ। ਹੁਣ ਕਿੰਨੀ ਇਹਨਾਂ ਦੀ E P S ਚੱਲ ਰਹੀ ਹੈ? ਅਠਾਰਾਂ, ਮਤਲਬ ਸਾਢੇ ਤਿੰਨ ਗੁਣਾ ਇਹਨਾਂ ਦੀ ਅਰਨਿੰਗ ਵੱਧ ਗਈ ਪਰ SHARE। ਤਾਂ ਦੂਸਰੀ ਆਪਣੀ ਕੰਪਨੀ ਹੈਗੀ ਆ ਜੀ ਐਫਲੇ ਇੰਡੀਆ, ਠੀਕ ਹੋ ਗਿਆ। ਹੁਣ ਇੱਥੇ ਮੈਂ ਇੱਕ ਮਿੰਟ ਲਈ ਰੁਕੂੰਗਾ। ਸਭ ਤੋਂ ਪਹਿਲੀ ਚੀਜ਼, ਮੈਂ ਤੁਹਾਨੂੰ ਜੋ ਵੀ ਇਹ ਚੀਜ਼ਾਂ ਬੋਲ ਰਿਹਾ, ਠੀਕ ਹੈ ਨਾ, ਇਹ ਮੇਰਾ ਸਿਰਫ ਇਹ ਆ ਕਿ ਇੱਕ ਤਰ੍ਹਾਂ ਨਾਲ ਇਹਨੂੰ ਕਲਾਸ ਸਮਝ ਲਓ, ਇਹ ਮੇਰੇ ਪਰਸਨਲ ਵਿਚਾਰ ਨੇ, ਜੋ ਜੋ ਮੈਂ ਉੱਥੋਂ ਦੇਖਿਆ, ਨੈੱਟ ਤੋਂ ਸਰਚ ਕੀਤਾ, ਇਹ ਮੇਰੀ ਉਹ ਚੀਜ਼ ਆ। ਮੈਂ ਤੁਹਾਨੂੰ ਇਹ ਬਿਲਕੁਲ ਨਹੀਂ ਕਿਹਾ ਕਿ ਤੁਸੀਂ ਇਹਨਾਂ ਨੂੰ ਬਾਏ ਕਰੋ ਜਾਂ ਕੁਝ ਵੀ ਕਰੋ, ਮੈਂ ਸਿਰਫ ਆਪਣੀ ਇਨਫੋਰਮੇਸ਼ਨ ਤੁਹਾਡੇ ਨਾਲ SHARE ਕਰ ਰਿਹਾ। ਹੁਣ ਦੂਸਰੀ ਚੀਜ਼, ਮੈਂ ਇੱਥੇ ਫੇਰ ਇੱਕ ਵਾਰੀ ਥੋੜ੍ਹੀ, ਹੁਣ ਮੈਂ ਬ੍ਰੇਕ ਲਈ ਹੈ ਤਾਂ ਥੋੜ੍ਹੀ ਵੱਡੀ ਬ੍ਰੇਕ ਕਰ ਲੈਣਾ, ਠੀਕ ਹੈ ਜੀ। ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਤੁਹਾਨੂੰ ਲੱਗਦਾ ਕਿ ਹਾਂ, ਤੁਹਾਨੂੰ ਮੇਰੇ videos ਦੇਖਣ ਤੋਂ ਬਾਅਦ ਥੋੜ੍ਹੀ ਬਹੁਤ ਕਿਤੇ ਨੌਲੇਜ ਥੋੜ੍ਹੀ ਜ਼ਿਆਦਾ ਮਿਲ ਜਾਂਦੀ ਹੈ, ਤੁਹਾਨੂੰ ਵਧੀਆ ਲੱਗਦੀ ਹੈ ਮੇਰੀਆਂ ਗੱਲਾਂ, ਤਾਂ ਕਮੈਂਟ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਜੀ। ਹੁਣ ਆਪਾਂ ਵੱਧਦੇ ਹਾਂ ਅਗਲੀ ਕੰਪਨੀ। ਤੀਸਰੀ ਆਪਣੀ ਕੰਪਨੀ ਹੈਗੀ ਆ ਜੀ ਹੈਪੀਐਸਟ ਮਾਈਂਡਸ। ਹੈਪੀਐਸਟ ਮਾਈਂਡਸ ਵਾਲੇ ਕੀ ਕਰਦੇ ਆ? ਹੈਪੀਐਸਟ ਮਾਈਂਡਸ ਦਾ ਸਭ ਤੋਂ ਜ਼ਿਆਦਾ ਕੰਮ ਹੈਗਾ, ਇਹਨਾਂ ਦੇ ਐਕਚੁਅਲੀ ਤਿੰਨ ਡਿਵਾਈਡ ਹੋਏ ਹੋਏ ਪਾਰਟ ਬਿਜ਼ਨਸ ਦੇ। ਪਹਿਲਾ ਹੈਗਾ ਡਿਜੀਟਲ ਸਰਵਿਸਿਜ਼ ਦੇਣੀਆਂ ਅੱਡ ਅੱਡ ਕੰਪਨੀਜ਼ ਨੂੰ, ਸੌਫਟਵੇਅਰ ਵਗੈਰਾ ਬਣਾ ਕੇ ਦੇਣੇ ਐਸ ਇਸ ਤਰ੍ਹਾਂ ਦਾ। ਦੂਸਰਾ ਹੈਗਾ ਇਨਫਰਾਸਟ੍ਰਕਚਰ ਨੂੰ ਮੈਨੇਜ ਕਰਨਾ, ਉਹਨਾਂ ਦਾ ਜਿੰਨਾ ਵੀ ਇਨਫਰਾਸਟ੍ਰਕਚਰ ਆ ਉਹਨੂੰ ਅੱਡ ਅੱਡ ਤਰ੍ਹਾਂ ਦੇ ਨਾਲ ਮੈਨੇਜ ਕਰਨਾ। ਇੱਕ ਹੈਗਾ ਸਿਕਿਉਰਿਟੀ ਵਾਲਾ, ਸਿਕਿਉਰਿਟੀ ਸਰਵਿਸਿਜ਼, ਜਿਵੇਂ ਆਪਾਂ ਦੇਖਿਆ ਨਾ ਬਹੁਤ ਸਾਰੇ ਸਾਈਬਰ ਕ੍ਰਾਈਮਸ ਹੁੰਦੇ ਆ, ਸਿਕਿਉਰਿਟੀਜ਼ ਲਾਈਕ ਜਿਵੇਂ ਸਾਈਬਰ ਕ੍ਰਾਈਮਸ ਨੇ, ਸਾਈਬਰ ਕ੍ਰਾਈਮ ਹੁਣ ਦੇਖੋ ਬਹੁਤ ਹੀ ਵੱਧ ਰਹੇ ਹੁਣ ਤਾਂ, ਹੁਣ ਤਾਂ ਨਿਊਜ਼ ਵੀ ਕਿੰਨੀਆਂ ਆਉਂਦੀਆਂ ਨੇ ਸਾਈਬਰ ਕ੍ਰਾਈਮਸ ਨਾਲ ਰਿਲੇਟਡ, ਕਿਸੇ ਦਾ ਅਕਾਊਂਟ ਹੈਕ ਹੋ ਗਿਆ, ਠੀਕ ਹੋ ਗਿਆ ਨਾ, ਬੈਂਕ ਦੇ ਵਿੱਚ ਫਰਾਡ ਹੋ ਗਿਆ, ਆਨਲਾਈਨ ਫਰਾਡ ਹੋ ਗਿਆ, ਤਾਂ ਉਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ ਇਹ ਕੰਮ ਕਰਦੇ ਆ ਹੈਪੀਐਸਟ ਮਾਈਂਡਸ ਵਾਲੇ। ਇਹ ਹੈਲਪ ਕਰਦੇ ਆ ਬੈਂਕਾਂ ਦੀ ਜਾਂ ਜਿੱਥੇ ਜਿੱਥੇ ਵੀ ਆਪਣੇ ਅਕਾਊਂਟ ਬਣੇ ਹੁੰਦੇ ਆ ਨਾ, ਉਹ ਉਹਨਾਂ ਲੋਕਾਂ ਦੀ ਇਹ ਹੈਲਪ ਕਰਦੇ ਆ ਤਾਂ ਕਿ ਉਹਨਾਂ ਦੇ ਕਸਟਮਰ ਦੇ ਜਿਹੜੇ ਅਕਾਊਂਟ ਨੇ ਉਹ ਸੇਫ ਰਹਿਣ। ਹੁਣ ਇੱਥੇ ਮੈਂ ਇੱਕ ਚੀਜ਼ ਥੋੜ੍ਹੀ ਇੰਟਰਸਟਿੰਗ, ਇੱਕ ਵਾਰੀ ਫੇਰ ਮੈਂ ਵਾਪਸ ਕਮੈਂਟਸ ਵੱਲ ਜਾਂਦਾ। ਕੁਛ ਦੋਸਤ ਨਾ ਮੈਨੂੰ ਕਿਤੇ ਕਿਤੇ ਕੋਈ ਕਮੈਂਟ ਕਰਦੇ ਆ, ਮਤਲਬ ਦੋ ਚਾਰ ਵਾਰ ਮੈਂ ਦੇਖਿਆ ਨਹੀਂ, ਵੈਸੇ ਵਧੀਆ ਗੱਲ ਆ ਕਿ ਤੁਸੀਂ ਵੀ ਰਿਸਰਚ ਕਰ ਰਹੇ ਹੋ, ਤੁਸੀਂ ਵੀ ਮੈਨੂੰ ਕਾਊਂਟਰ ਕਰ ਰਹੇ ਹੋ ਕੁਐਸਚਨ, ਬਹੁਤ ਹੀ ਵਧੀਆ ਗੱਲ ਆ ਕਰ ਰਹੇ ਹੋ, ਬਟ ਮੈਂ ਵੈਸੇ ਥੋੜ੍ਹਾ ਕਲੀਅਰ ਕਰਨਾ ਚਾਹੁੰਦਾ। ਜਿਵੇਂ ਉੱਥੇ ਮੈਨੂੰ ਦੋ ਚਾਰ ਵਾਰੀ ਕੋਈ ਕਮੈਂਟ ਆਇਆ ਕਿ ਉਹ ਕਹਿੰਦੇ ਕਿ ਇਹਦਾ ਤਾਂ ਸਟਾਕ ਪ੍ਰਾਈਸ ਹੀ ਨਹੀਂ ਵੱਧ ਰਿਹਾ, ਇਹ ਤਾਂ ਥੱਲੇ ਜਾ ਰਿਹਾ, ਤਾਂ ਮੈਂ ਤੁਹਾਨੂੰ ਥੋੜ੍ਹਾ ਦੱਸ ਰਿਹਾ, ਇੱਕ ਟਾਈਮ ਹੁੰਦਾ ਕੰਸੋਲੀਡੇਸ਼ਨ ਦਾ ਪੀਰੀਅਡ, ਉਹ ਇਸ ਕੰਪਨੀ ਦੇ ਨਾਲ ਵੀ ਹੈਗਾ। ਮੈਂ ਪਹਿਲਾਂ ਹੀ ਬੋਲਤਾ ਤਾਂ ਕਿ ਇਸ ਤੋਂ ਪਹਿਲਾਂ ਕਿ ਤੁਸੀਂ ਮੈਨੂੰ ਕਮੈਂਟ ਕਰੋ, ਦਸੰਬਰ ਜਾਂ ਨਵੰਬਰ ਦੋ ਹਜ਼ਾਰ ਵੀਹ ਤੋਂ ਲੈ ਕੇ ਜੁਲਾਈ ਦੋ ਹਜ਼ਾਰ ਇੱਕੀ ਤੱਕ, ਮਤਲਬ ਦਸੰਬਰ ਵੀਹ ਤੋਂ ਲੈ ਕੇ ਜੁਲਾਈ ਦੋ ਹਜ਼ਾਰ ਇੱਕੀ ਤੱਕ ਕਿੰਨੇ ਮਹੀਨੇ ਹੋ ਗਏ? ਸੱਤ ਅੱਠ, ਅੱਠ ਕੁ ਮਹੀਨੇ, ਅੱਠ ਮਹੀਨੇ ਦੇ ਵਿੱਚ ਹੈਪੀਐਸਟ ਮਾਈਂਡ ਦਾ ਜਿਹੜਾ SHARE ਸੀਗਾ ਉਹ ਨੀਅਰਲੀ ਤਿੰਨ ਸੌ ਰੁਪਏ ਤੋਂ ਪੰਦਰਾਂ ਸੌ ਰੁਪਏ ਤੇ ਚਲਾ ਗਿਆ। ਅੱਠ, ਅੱਠ ਮਹੀਨੇ ਦੇ ਵਿੱਚ SHARE ਪ੍ਰਾਈਸ ਪੰਜ ਗੁਣਾ ਹੋ ਗਿਆ, ਠੀਕ ਹੈ ਜੀ।
ਹੁਣ ਦੇਖੋ, ਹਰ ਚੀਜ਼ ਦੀ ਉਹੀ ਕਹਿੰਦੇ ਨਾ ਕਿ ਇੱਕ ਲਿਮਟ ਹੁੰਦੀ ਆ ਨਾ। ਹੁਣ ਪੰਜ ਗੁਣਾ ਸਟਾਕ ਜਦੋਂ ਵਧਿਆ ਉੱਥੇ, ਤਾਂ ਉਸ ਤੋਂ ਬਾਅਦ ਇੰਨਾ ਜ਼ਿਆਦਾ ਇਨਕਰੀਜ਼ ਤੋਂ ਬਾਅਦ ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਕੰਸੋਲੀਡੇਸ਼ਨ ਪੀਰੀਅਡ, ਜਿਹਨੂੰ ਪੰਜਾਬੀ 'ਚ ਆਪਾਂ ਕਹਿ ਲਈਏ ਦਮ ਲੈਣਾ, ਤਾਂ ਉਸ ਤੋਂ ਬਾਅਦ ਹੁਣ ਸਟਾਕ ਦੇਖੋ ਇੱਕੀ 'ਚ ਗਿਆ, ਹਾਲੇ ਕੀ ਆਇਆ, ਚੌਵੀ ਦਾ ਸਟਾਰਟਿੰਗ ਹੀ ਚੱਲ ਰਹੀ ਹੈ ਹਾਲੇ, ਹਨਾ, ਸਟਾਰਟਿੰਗ ਵਾਲੇ ਪੜਾਅ ਦੇ ਵਿੱਚ ਹੀ ਆਪਾਂ। ਤਾਂ ਦੋ ਉਸ ਤੋਂ ਬਾਅਦ ਤਿੰਨ ਸਾਲ ਹੋਏ ਆ, ਤਾਂ ਇਹ ਸਟਾਕ ਉਸ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਕੰਸੋਲੀਡੇਸ਼ਨ ਪੀਰੀਅਡ ਦੇ ਵਿੱਚ ਆ। ਬਟ ਨਿਊਜ਼ ਜਿਹੜੀਆਂ ਗੁੱਡ ਨਿਊਜ਼ ਨੇ ਉਹ ਕੰਟੀਨਿਊਸਲੀ ਆਈ ਜਾ ਰਹੀਆਂ ਨੇ, ਹੌਲੀ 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 ਇਹ ਦੁਬਾਰਾ ਮੋਮੈਂਟਮ ਫੜੂਗਾ। ਤੇ ਇਹੀ ਇੱਕ ਰੀਜ਼ਨ ਇਹ ਵੀ ਆ, ਇਸੇ ਕਰਕੇ ਮੈਂ ਅੱਜ ਇਸ ਸਟਾਕ ਨੂੰ ਮੈਂਸ਼ਨ ਕੀਤਾ। ਮੈਂ ਟਾਟਾ ਐਲੈਕਸੀ ਨੂੰ ਨਹੀਂ ਉਹ ਕੀਤਾ ਜਾਂ ਪਰਸਿਸਟੈਂਟ ਨੂੰ ਨਹੀਂ ਕੀਤਾ, ਕਿਉਂਕਿ ਆਲਰੇਡੀ ਉਹ ਸਟਾਕਸ ਕੋਈ ਸੱਤਰ ਗੁਣਾ, ਕੋਈ ਪੈਂਤੀ ਗੁਣਾ, ਕੋਈ ਇੰਨੇ ਇੰਨੇ ਗੁਣਾ ਵਧੇ ਹੋਏ ਆ, ਤਾਂ ਮੈਂ ਪਰਸਨਲੀ ਫੀਲ ਨਹੀਂ ਕਰਦਾ ਕੰਫਰਟੇਬਲ, ਠੀਕ ਹੋ ਗਿਆ ਨਾ, ਖੁਦ ਉਹਨੂੰ ਬਾਏ ਕਰਨ ਲਈ ਇਸ ਟਾਈਮ ਫੀਲ ਕਰ ਰਿਹਾ ਨਾ ਕਿਸੇ ਦੇ ਨਾਲ SHARE ਕਰਨ। ਇਹਨਾਂ ਦਾ ਜਿਹੜਾ ਰੈਵਨਿਊ ਆ ਉਹ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ, ਮਤਲਬ ਉਹ ਤਿੰਨ ਜਾਂ ਚਾਰ ਸਾਲ ਦੇ ਵਿੱਚ ਛੇ ਸੌ ਦੋ ਕਰੋੜ ਤੋਂ ਨੀਅਰਲੀ ਚੌਦਾਂ ਚੌਦਾਂ ਸੌ ਚਾਲੀ ਕੁਛ ਕਰਕੇ ਚੌਦਾਂ ਸੌ ਚਾਲੀ ਜਾਂ ਚੌਦਾਂ ਸੌ ਪੰਜਾਹ ਕਰੋੜ ਹੋਇਆ। ਮਤਲਬ ਚਾਰ ਕੁ ਸਾਲਾਂ ਦੇ ਵਿੱਚ ਇਹਨਾਂ ਦਾ ਜਿਹੜਾ ਰੈਵਨਿਊ ਸੀਗਾ ਉਹ ਢਾਈ ਗੁਣਾ ਵੱਧ ਗਿਆ। ਤਾਂ ਮੈਂ ਤੁਹਾਨੂੰ ਉਹੀ ਜਿਵੇਂ ਬੋਲਿਆ ਨਾ ਕਿ ਬਟ ਜਿਹੜੀਆਂ ਗੁੱਡ ਨਿਊਜ਼ ਨੇ ਉਹ ਆਉਂਦੀਆਂ ਜਾ ਰਹੀਆਂ ਨੇ, ਕਿਤੇ ਨਾ ਕਿਤੇ ਜਾ ਕੇ ਉਹ ਪ੍ਰਾਈਸ ਦੇ ਵਿੱਚ ਵੀ ਰਿਫਲੈਕਟ ਹੋਣੀਆਂ ਸਟਾਰਟ ਕਰ ਦੇਣ। ਜਿਹੜੇ ਇਹਨਾਂ ਦੇ ਐਸੈਟ ਨੇ, ਟੋਟਲ ਐਸੈਟ ਉਹ ਚਾਰ ਸੌ ਕਰੋੜ ਤੋਂ ਵੱਧ ਕੇ ਐਨੀ ਟਾਈਮ ਦੇ ਵਿੱਚ ਸੋਲਾਂ ਸੌ ਅਠਾਈ ਕਰੋੜ ਹੋ ਗਏ। ਮਤਲਬ ਟੋਟਲ ਜਿਹੜੇ ਐਸੈਟ ਨੇ ਉਹ ਚਾਰ ਗੁਣਾ ਵੱਧ ਗਏ। ਤੇ ਜਿਹੜੀਆਂ ਇਹ ਡਿਜੀਟਲ ਸਰਵਿਸਿਜ਼ ਪ੍ਰੋਵਾਈਡ ਕਰਦੇ ਆ ਹੈਪੀਐਸਟ ਮਾਈਂਡ ਵਾਲੇ ਅੱਡ ਅੱਡ ਕੰਪਨੀਜ਼ ਨੂੰ, ਉਹ ਮੇਨਲੀ ਆਉਂਦੇ ਆ ਕਿਹੜੀਆਂ ਕੰਪਨੀਜ਼ ਤੋਂ? ਐਜੂਕੇਸ਼ਨ ਨਾਲ ਰਿਲੇਟਡ ਨੇ, ਟੈਕਨੋਲੋਜੀ ਨਾਲ ਰਿਲੇਟਡ ਨੇ, ਐਂਟਰਟੇਨਮੈਂਟ ਨਾਲ ਰਿਲੇਟਡ ਨੇ ਤੇ ਟਰੈਵਲਿੰਗ ਨਾਲ ਰਿਲੇਟਡ ਨੇ। ਮੇਜਰ ਮਤਲਬ ਇਹ ਜਿਹੜੀਆਂ ਕੰਪਨੀਜ਼ ਨੇ ਇਹਨਾਂ ਫੀਲਡਸ ਦੇ ਨਾਲ ਰਿਲੇਟਡ ਨੇ, ਉਹਨਾਂ ਤੋਂ ਇਹਨਾਂ ਨੂੰ ਆਉਂਦਾ ਬਿਜ਼ਨਸ। ਮਤਲਬ ਮੰਨ ਲਓ ਕਿ ਪੰਦਰਾਂ ਤੋਂ ਵੀਹ ਵੀਹ ਪਰਸੈਂਟ ਪਰ ਹਰੇਕ ਤੋਂ ਆ ਰਿਹਾ ਵਾ। ਉਸ ਤੋਂ ਬਾਅਦ ਫਿਰ ਥੱਲੇ ਮਤਲਬ ਚਾਰ ਚਾਰ ਪਰਸੈਂਟ ਹੋ ਗਿਆ ਇੰਡਸਟਰੀ, ਇੰਡਸਟਰੀਅਲ ਤੋਂ ਆ ਰਿਹਾ ਜਾਂ ਕੰਸਟਰਕਸ਼ਨ ਤੋਂ ਆ ਰਿਹਾ ਜਾਂ ਇਨਫਰਾਸਟ੍ਰਕਚਰ ਤੋਂ ਆ ਰਿਹਾ, ਉਹਨਾਂ ਕੰਪਨੀਆਂ ਤੋਂ ਇਹਨਾਂ ਨੂੰ ਇੰਨਾ ਇੰਨਾ ਬਿਜ਼ਨਸ ਮਿਲ ਰਿਹਾ। ਤੇ ਜਿਹੜੀ ਸਭ ਤੋਂ ਇੰਟਰਸਟਿੰਗ ਤੇ ਸਭ ਤੋਂ ਮੇਜਰ ਚੀਜ਼ ਸੀ ਹੈਪੀਐਸਟ ਮਾਈਂਡ ਲਈ, ਉਹ ਕੀ ਹੋਈ ਆ? ਇੱਕ ਟਰਮ ਹੁੰਦੀ ਹੈ EBITDA, A B I T D A, ਠੀਕ ਹੋ ਜੀ, earning before interest, taxes, depreciation and amortization. ਜਿਹੜੀ ਅਰਨਿੰਗ ਆ, ਮਤਲਬ ਟੈਕਸ ਵਗੈਰਾ ਆਪਾਂ ਦਵਾਂਗੇ, ਠੀਕ ਹੋ ਗਿਆ ਨਾ ਜੀ, ਤੇ ਇੰਟਰਸਟ ਵਗੈਰਾ ਦਵਾਂਗੇ, ਕੋਈ ਡੈਪਰੀਸੀਏਸ਼ਨ ਹੋਊਗੀ, ਡੈਪਰੀਸੀਏਸ਼ਨ ਹੁੰਦੀ ਹੈ ਚੀਜ਼ ਦੀ ਵੈਲਿਊ ਘਟਦੀ ਜਾਣੀ, ਉਸ ਨੂੰ ਕੱਟਣ ਤੋਂ ਪਹਿਲਾਂ ਹੀ ਜਿਹੜੀ ਅਰਨਿੰਗ ਆਪਾਂ ਚੈੱਕ ਕਰਦੇ ਹਾਂ ਆਪਣੀ, ਉਹ ਇਹਨਾਂ ਦੀ ਕਿੰਨੀ ਵਧੀਆ, ਉਹ ਇਹਨਾਂ ਦੀ ਪਿਛਲੇ ਚਾਰ ਸਾਲਾਂ ਦੇ ਵਿੱਚ ਸੱਤ ਸਾਢੇ ਸੱਤ ਗੁਣਾ ਵਧੀ। ਤਰਵੰਜਾ ਕਰੋੜ ਸੀ ਇਹਨਾਂ ਦੀ ਪਹਿਲਾਂ, ਉਹ ਤਰਵੰਜਾ ਕਰੋੜ ਤੋਂ ਹੁਣ ਅੱਜ ਇਹਨਾਂ ਦਾ ਐਬਿਟਡਾ ਕਿੱਥੇ ਖੜਾ ਵਾ? ਤਿੰਨ ਸੌ ਤਿਹੱਤਰ ਕਰੋੜ ਦੇ ਉੱਪਰ। ਮਤਲਬ ਉਹ ਚੀਜ਼ ਜਿਹੜੀ ਇਹਨਾਂ ਦੀ ਅਰਨਿੰਗ ਆ ਉਹ ਸੱਤ ਸਾਢੇ ਸੱਤ ਗੁਣਾ ਵਧੀ ਆ ਪਿਛਲੇ ਚਾਰ ਸਾਲਾਂ ਦੇ ਵਿੱਚ। ਤਾਂ ਇੱਥੋਂ ਆਪਾਂ ਨੂੰ ਕੀ ਪਤਾ ਲੱਗਦਾ ਕਲੀਅਰਲੀ ਕਿ ਇਹ ਜਿਹੜੀਆਂ ਕੰਪਨੀਆਂ ਨੇ ਬਿਲਕੁਲ ਸਹੀ ਟਰੈਕ ਦੇ ਉੱਪਰ ਜਾ ਰਹੀਆਂ। ਫਿਊਚਰ A I ਦਾ ਹੈ ਅੱਗੇ, ਤਾਂ ਉਹ ਬਿਲਕੁਲ ਕਲੀਅਰ ਪਲੇ ਹੁੰਦੀ ਆਪਾਂ ਨੂੰ ਦਿਖ ਰਹੀ ਆ। ਸੀਗੀਆਂ ਜੀ ਅੱਜ ਦੀਆਂ ਆਪਣੀਆਂ ਇਹ ਤਿੰਨ ਕੰਪਨੀਆਂ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੇ ਨਾਲ ਰਿਲੇਟਡ। ਤੇ ਹੁਣ ਅੱਜ ਦਾ ਗੱਲਬਾਤ ਆਪਣੀ ਇੰਨੀ ਹੀ, ਅੱਜ ਦੀ ਇਨਫੋਰਮੇਸ਼ਨ ਇੰਨੀ। ਮੈਨੂੰ ਉਮੀਦ ਆ ਕਿ ਤੁਹਾਨੂੰ ਇਸ ਵੀਡੀਓ ਤੋਂ ਬਾਅਦ ਜ਼ਰੂਰ ਕੋਈ ਨਾ ਕੋਈ ਥੋੜ੍ਹੀ ਬਹੁਤ ਹੈਲਪ ਮਿਲੀ ਹੋਊਗੀ। ਤੁਸੀਂ ਮੈਨੂੰ ਇਜਾਜ਼ਤ ਦਿਓ ਤੇ ਮਿਲਦੇ ਹਾਂ ਫਿਰ ਆਪਾਂ ਕਿਸੇ ਅਗਲੇ ਵੀਡੀਓ 'ਚ ਕਿਸੇ ਹੋਰ ਦਿਨ ਨਵੀਆਂ ਕੰਪਨੀਆਂ ਦੇ ਨਾਲ। ਓਕੇ।